Jan Hetaishi, T R P नहीं, भरोसा आपका।
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ।
ਅੱਜ ਜਿਹੜੇ ਬਜਟ ਦੇ ਕਾਪੇ ਫੂਕੇ ਨੇ, ਕੀ ਕੀ ਕਾਰਨ ਹੈ?
ਦੇਖੋ, ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੂਰੇ ਭਾਰਤ ਦੇ ਵਿੱਚ ਜਿਹੜੀਆਂ ਅ, ਮੋਦੀ ਹਕੂਮਤ ਨੇ ਬਜਟ ਪੇਸ਼ ਕੀਤਾ, ਉਹਦੀਆਂ ਕਾਪੀਆਂ ਨੇ ਜਿਹੜੀਆਂ ਉਹ ਸਾੜੀਆਂ ਨੇ, ਕਿਉਂਕਿ ਇਹ ਬਜਟ ਆ ਜਿਹੜਾ ਇਹ ਲੋਕ ਵਿਰੋਧੀ ਆ, ਕਾਰਪੋਰੇਟ ਅ, ਦੇ ਪੱਖ ਦੇ ਵਿੱਚ ਜਿਹੜਾ ਬਜਟ ਪੇਸ਼ ਕੀਤਾ ਹੈਗਾ। ਇਸ ਕਰਕੇ ਅਸੀਂ ਇਹ ਕਹਿੰਦੇ ਹੈਗੇ ਆ ਵੀ ਇਹ ਬਜਟ ਆ ਜਿਹੜਾ ਇਹ ਕਾਰਪੋਰੇਟਾਂ ਨੂੰ ਵੱਡੇ ਮੁਨਾਫੇ ਦੇਣ ਵਾਸਤੇ ਬਜਟ ਪੇਸ਼ ਕੀਤਾ ਹੈਗਾ। ਇਸ ਕਰਕੇ ਅਸੀਂ ਇਹਦੀਆਂ ਜਿਹੜੀਆਂ ਅੱਜ ਕਾਪੀਆਂ ਨੇ ਪੂਰੇ ਭਾਰਤ ਦੇ ਵਿੱਚ ਬਲਾਕ ਪੱਧਰਾਂ ਦੇ ਉੱਤੇ ਇਹਦੀਆਂ ਅਸੀਂ ਬਜਟ ਦੀਆਂ ਕਾਪੀਆਂ ਜਿਹੜੀਆਂ ਉਹ ਸਾੜੀਆਂ ਹੈਗੀਆਂ।
ਕਿਸ ਤਰ੍ਹਾਂ ਦੀ ਉਮੀਦਾਂ ਸੀ ਤੁਹਾਨੂੰ ਬਜਟ ਦੇ ਅੰਦਰ, ਕੀ ਉਮੀਦ ਦੇ ਵਿੱਚ ਨਹੀਂ ਹੈ?
ਦੇਖੋ, ਕਿਸਾਨ ਲਗਾਤਾਰ ਇਸ ਗੱਲ ਤੇ ਲੜ ਰਹੇ ਨੇ ਕਿ ਸਰਕਾਰ ਐਮਐਸਪੀ ਦਾ ਪ੍ਰਬੰਧ ਕਰੇ। ਜਿਹੜੀਆਂ ਖਦ ਧੜਾ ਧੜ ਖੁਦਕੁਸ਼ੀਆਂ ਹੋ ਰਹੀਆਂ ਨੇ, ਜਾਣੀ ਇੱਕ ਸੌ ਚੁਰੰਜਾ ਖੁਦਕੁਸ਼ੀਆਂ ਰੋਜ਼ ਹੋ ਰਹੀਆਂ ਨੇ, ਇਸ ਕਰਕੇ ਕੋਈ ਕਰਜ਼ੇ ਦਾ ਪ੍ਰਬੰਧ ਕਰੂਗੀ, ਕਰਜ਼ਾ ਖਤਮ ਕਰੂਗੀ ਸਰਕਾਰ। ਕਰਜ਼ੇ ਦਾ ਕੋਈ ਨਾਂ ਨਹੀਂ ਲੈਤਾ ਗਿਆ ਬਜਟ ਦੇ ਵਿੱਚ। ਐਮਐਸਪੀ ਦੇਣ ਵਾਸਤੇ ਕੋਈ ਬਜਟ ਦੇ ਵਿੱਚ ਜਿਹੜਾ ਵਿਸ਼ੇਸ਼ ਪੈਕੇਜ ਆ ਜਿਹੜਾ ਉਹ ਹਕੂਮਤ ਰੱਖੂਗੀ, ਉਹਦੇ ਬਾਰੇ ਕੁਛ ਨਹੀਂ ਕੀਤਾ ਗਿਆ ਹੈਗਾ। ਜਾਣੀ ਜਿਹੜੇ ਮਜ਼ਦੂਰ ਨੇ ਉਹਨਾਂ ਵਾਸਤੇ ਮਨਰੇਗਾ ਦੇ ਲਈ ਕੋਸ ਨਹੀਂ ਰੱਖਿਆ ਗਿਆ ਬਜਟ ਦੇ ਵਿੱਚ। ਇਸ ਕਰਕੇ ਇਹ ਜਿਹੜਾ ਬਜਟ ਆ ਇਹ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਆ, ਇਹ ਲੋਕਾਂ ਦੇ ਵਿਰੋਧ ਦੇ ਵਿੱਚ ਆ। ਇਸ ਕਰਕੇ ਅਸੀਂ ਇਹਨੂੰ ਲੋਕ ਵਿਰੋਧੀ ਬਜਟ ਕਹਿ ਕੇ ਅੱਜ ਇਹਦੀਆਂ ਕਾਪੀਆਂ ਨੇ ਜਿਹੜੀਆਂ ਅ, ਬਲਾਕ ਸੰਗਰੂਰ ਦੇ ਵੱਲੋਂ, ਜਾਣੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਨੇੜੇ ਜਿਹੜੀ ਹਾਈਵੇ ਲੰਘਦਾ ਬਾਈਪਾਸ ਤੇ, ਉੱਥੇ ਅਸੀਂ ਇਹਦੀਆਂ ਕਾਪੀਆਂ ਨੇ ਜਿਹੜੀਆਂ ਸਾਡੇ ਬਲਾਕ ਪ੍ਰਧਾਨ ਆ ਸੰਗਰੂਰ ਦੇ ਰਣਜੀਤ ਸਿੰਘ ਲੌਂਗੋਵਾਲ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਅੱਜ ਇਹ ਕਾਪੀਆਂ ਨੇ ਜਿਹੜੀਆਂ ਸਾੜੀਆਂ ਨੇ।
ਠੀਕ।
ਠੀਕ ਹੈ ਜੀ।
ਮੇਰਾ ਨਾਮ ਹੈ ਰਣਜੀਤ ਸਿੰਘ ਲੌਂਗੋਵਾਲ, ਬਲਾਕ ਪ੍ਰਧਾਨ ਸੰਗਰੂਰ, ਬੀਕੇਯੂ ਉਗਰਾਹਾਂ ਦਾ।
ਕੀ ਕਹਿਣਾ ਜੀ ਜਿਹੜੇ ਅੱਜ ਬਜਟ ਦੇ ਕਾਪੇ ਸਾੜੇ ਨੇ?
ਜਿਹੜੀਆਂ ਬਜਟ ਦੀਆਂ ਕਾਪੀਆਂ ਸਾੜੀਆਂ ਨੇ, ਇਹ ਐਮ ਐਸਪੀ ਨਹੀਂ ਸਰਕਾਰ ਦੇ ਰਹੀ, ਕਿਉਂਕਿ ਸਾਡੇ ਕਿਸਾਨਾਂ ਨੂੰ ਕੁਛ ਨਹੀਂ ਦੇ ਰਹੀ, ਕਿਉਂਕਿ ਜਿਹੜੇ ਇਹ ਬਜਟ ਦੀਆਂ ਕਾਪੀਆਂ ਭੇਜੀਆਂ ਨੇ, ਇਹ ਜਿਹੜੇ ਕਾਨੂੰਨ ਅਸੀਂ ਵਾਪਸ ਲੈ ਕੇ ਆਏ ਤੇ ਉਹੀ ਕਾਨੂੰਨਾਂ ਦੇ ਬਦਲ ਕੇ ਨਾਂ ਤੇ ਇਹਨਾਂ ਨੇ ਬਜਟ ਦੀਆਂ ਕਾਪੀਆਂ ਭੇਜੀਆਂ ਨੇ। ਇਹ ਸਾਡੇ ਵਾਸਤੇ ਬਹੁਤ ਹੀ ਖਤਰਨਾਕ ਨੇ, ਕਿਉਂਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਇਸ ਦੀਆਂ ਕਾਪੀਆਂ ਤਾਂ ਸਾੜੀਆਂ ਗਈਆਂ ਨੇ, ਅਸੀਂ ਇਹਦਾ ਪੂਰਾ ਡਟਵਾਂ ਵਿਰੋਧ ਕੀਤਾ।
ਠੀਕ।